ਜੀ ਆਇਆਂ ਨੂੰ, ਜੀ ਆਇਆਂ ਨੂੰ ਮੋਦੀ ਚਾਚਾ ਜੀ, ਜੀ ਆਇਆਂ ਨੂੰ। ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ, ਸਾਡੇ ਘਰ ਪਧਾਰੇ।
ਧੰਨਵਾਦ ਭਾਈਓ ਤੇ ਭੈਣੋ ਮੇਰਾ ਸਵਾਗਤ ਕਰਨ ਲਈ। ਭਾਈ ਵਾਹ, ਬਨਾਨਾ, ਬਈ ਕੇਲਾ ਇਹ ਬਹੁਤ ਸਵਾਦ ਹੈ। ਨਜ਼ਾਰਾ ਆ ਗਿਆ ਮੈਨੂੰ ਤਾਂ ਖਾ ਕੇ ਭਾਈਓ ਤੇ ਭੈਣੋ।
ਆ ਭੁੱਜੇ ਛੋਲੇ ਵੀ ਖਾ ਕੇ ਦੇਖ ਚਾਚਾ, ਕੋਕੜੂ ਨਹੀਂ ਹੈਗਾ ਇਹਦੇ 'ਚ, ਬਾਹਲੇ ਸਵਾਦ ਨੇ, ਤੈਨੂੰ ਬਾਹਲੇ ਵਧੀਆ ਲੱਗਣਗੇ।
ਓਏ ਹਾਂ ਸੱਚ, ਭੁੱਜੇ ਛੋਲੇ ਤਾਂ ਮੈਨੂੰ ਬਾਹਲੇ ਹੀ ਪਸੰਦ ਐ। ਤੁਹਾਡਾ ਬੜਾ ਹੀ ਧੰਨਵਾਦ ਓਏ, ਮੈਨੂੰ ਬਚਪਨ ਯਾਦ ਕਰਾਤਾ। ਛੋਟਾ ਜਿਹਾ ਹੁੰਦਾ ਸੀ, ਭੁੱਜੇ ਛੋਲੇ ਤੇ ਗੁੜ ਦੀ ਜੇਬ ਭਰ ਕੇ ਰੱਖਦਾ ਹੁੰਦਾ ਸੀ। ਨਾਲੇ ਸਟੇਸ਼ਨ ਤੇ ਚਾਹ ਬਣਾਉਂਦਾ ਸੀ, ਨਾਲੇ ਭੁੱਜੇ ਛੋਲੇ ਖਾਂਦਾ ਹੁੰਦਾ ਸੀ। ਜਦੋਂ ਜੀ ਕਰਦਾ ਖਾ ਲੈਂਦਾ ਸੀ ਭਾਈਓ ਤੇ ਭੈਣੋ।
ਚਾਚਾ ਜੀ, ਕੇਲੇ ਭਾਵੇਂ ਤੁਸੀਂ ਸਾਰੇ ਖਾ ਲਓ, ਮੇਰਾ ਕੰਮ ਕਰ ਦਿਓ ਐਤਕੀ ਇੱਕ।
ਬੋਲੋ ਬੋਲੋ ਭਾਈਓ ਤੇ ਭੈਣੋ ਬੋਲੋ, ਕੀ ਕੰਮ ਕਰ ਸਕਦਾ ਤੁਹਾਡਾ ਇਹ ਗਰੀਬ?
ਯਾਰ ਚਾਚਾ, ਐਤਕੀ ਨਾ ਸਾਨੂੰ ਵੋਟਾਂ ਵਾਟਾਂ ਤਾਂ ਨਹੀਂ ਪੈਂਦੀਆਂ, ਲੋਕ ਸਭਾ 'ਚ ਤਾਂ ਨਹੀਂ ਅਸੀਂ ਖੜ੍ਹੇ ਹੁੰਦੇ, ਰਾਜ ਸਭਾ ਦੇ ਵਿੱਚ ਸਾਨੂੰ ਜੇ ਭੇਜ ਦੇ ਤੂੰ, ਤੇਰਾ ਬੜਾ ਧੰਨਵਾਦ ਹੋਵੇ।
ਓਏ ਪੁੱਤ, ਰਾਜ ਸਭਾ ਦੀਆਂ ਤਾਂ ਸੀਟਾਂ ਬੁੱਕ ਨੇ, ਤੂੰ ਤਾਂ ਆਹ ਗੱਲ ਕਰਕੇ ਮੇਰਾ ਕੇਲਿਆਂ ਦਾ ਵੀ ਸਵਾਦ ਖਰਾਬ ਕਰਤਾ ਭਾਈਓ ਤੇ ਭੈਣੋ।